ਨਮਸਕਾਰ ਜੀ ਸਾਰਿਆਂ ਨੂੰ, Chatori Nikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ। ਅੱਜ ਤੁਹਾਨੂੰ ਆਪਾਂ ਘੀਆ ਕੱਦੂ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ, ਜੋ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਇੱਧਰ ਆਪਾਂ ਦੇਸੀ ਕੱਦੂ ਲੈ ਲਏ, ਇਹ ਘੀਆ ਕੱਦੂ ਆ ਤੇ ਇਹ ਤਾਜ਼ੀ ਆਪਾਂ ਬਾਜ਼ਾਰ ਵਿੱਚੋਂ ਲੈ ਕੇ ਆਏ ਸੀ। ਤੇ ਇਹ ਕੱਦੂ ਆਪਣੇ ਕੋਲ ਹੀ ਸੀ, ਇਹਨਾਂ ਨੂੰ ਆਪਾਂ ਹੁਣ ਕੱਟਾਂਗੇ, ਕੱਟ ਕੇ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਇੱਧਰ ਆਪਾਂ ਕੱਟ ਲਏ ਕੱਦੂਆਂ ਨੂੰ। ਇੱਧਰ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਤੇ ਲਸਣ ਕੱਟ ਲਿਆ। ਆਪਾਂ ਇਸ ਸਬਜ਼ੀ ਨੂੰ ਕੱਟ ਕੇ ਤਿਆਰ ਕਰਕੇ ਰੱਖ ਲਿਆ। ਹੁਣ ਆਪਾਂ ਕੜਾਹੀ ਵਿੱਚ ਤੇਲ ਲੈ ਲਿਆ, ਤੇਲ ਆਪਣਾ ਗਰਮ ਹੋ ਗਿਆ, ਵਿੱਚ ਆਪਾਂ ਜੀਰਾ ਪਾਵਾਂਗੇ, 2-3 ਆਪਾਂ ਹਰੀਆਂ ਮਿਰਚਾਂ ਪਾਵਾਂਗੇ ਤੇ ਕੱਟੀਆਂ ਹੋਈਆਂ 2 ਮਿਰਚਾਂ ਆਪਾਂ ਕੱਟੀਆਂ ਹੋਈਆਂ ਮਿਰਚਾਂ ਤੇ ਲਸਣ ਪਾਵਾਂਗੇ। ਇਹਨਾਂ ਨੂੰ ਭੁੰਨ ਲਾਂਗੇ। ਜਦੋਂ ਇਹ ਭੁੱਜ ਗਏ, ਇਹਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਇਹ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਅਤੇ ਸੌਖੇ ਤਰੀਕੇ ਨਾਲ ਤੇ ਟੇਸਟੀ ਬਣੂਗੀ ਇਹ। ਇੱਕ ਵਾਰੀ ਇਹ ਸਬਜ਼ੀ ਨੂੰ ਜ਼ਰੂਰ ਟਰਾਈ ਕਰਿਓ। ਤੇ ਇਹਦੇ ਉੱਤੇ ਹੀ ਆਪਾਂ ਕੱਦੂਆਂ ਨੂੰ ਪਾ ਦਿਆਂਗੇ। ਜਦੋਂ ਆਪਣੇ ਪਿਆਜ਼ ਭੁੰਨ ਗਏ, ਆਪਾਂ ਮਸਾਲਾ ਨਹੀਂ ਭੁੰਨਣਾ, ਪਹਿਲਾਂ ਆਪਾਂ ਕੱਦੂਆਂ ਨੂੰ ਪਿਆਜ਼ਾਂ ਦੇ ਨਾਲ ਹੀ ਭੁੰਨਾਂਗੇ। ਦੇਖੋ, ਇਹ ਆਪਣਾ ਦੇਸੀ ਤਰੀਕੇ ਨਾਲ ਕੱਦੂ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ, ਜੋ ਕਿ ਆਪਣੇ ਪੁਰਾਣੇ ਜ਼ਮਾਨੇ ਵਿੱਚ ਕੱਦੂ ਇਸ ਤਰ੍ਹਾਂ ਬਣਦੇ ਸੀ। ਤੇ ਇਹਨੂੰ ਹੁਣ ਆਪਾਂ ਢੱਕ ਕੇ ਪਕਾਵਾਂਗੇ 2-3 ਮਿੰਟ ਵਾਸਤੇ। ਦੇਖੋ, 2 ਮਿੰਟ 3 ਮਿੰਟਾਂ ਬਾਅਦ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ, ਨਮਕ, ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਦੇਖੋ, ਆਪਣੀ ਹਲਦੀ ਤੇ ਨਮਕ ਮਿਕਸ ਹੋ ਗਿਆ। ਆਪਾਂ ਇਹਦੇ ਵਿੱਚ ਵੇਖ ਲਓ ਪਾਣੀ ਨਹੀਂ ਪਾਇਆ ਸੀ ਤੇ ਇਹਨੂੰ ਆਪਾਂ ਢੱਕ ਕੇ ਭਾਫ ਨਾਲ ਹੀ ਬਣਾਵਾਂਗੇ।
ਹੁਣ ਆਪਾਂ ਢੱਕ ਦਿਆਂਗੇ, 5 ਮਿੰਟਾਂ ਵਾਸਤੇ ਪਕਾਵਾਂਗੇ। 5 ਮਿੰਟਾਂ ਵਾਸਤੇ ਦੇਖੋ ਕੱਦੂਆਂ 'ਚ ਆਪਾਂ ਨਮਕ ਪਾਇਆ ਸੀ ਤੇ ਉਹ ਕੱਦੂਆਂ ਨੇ ਪਾਣੀ ਛੱਡ ਦਿੱਤਾ ਤੇ ਦੇਖੋ ਆਪਣੇ ਕੱਦੂ ਕਿੰਨਾ ਪਾਣੀ ਛੱਡਿਆ ਹੋਇਆ। ਆਪਾਂ ਹੁਣ ਇਹਦੇ ਵਿੱਚ ਪੀਸੀਆਂ ਹੋਈਆਂ ਮਿਰਚਾਂ ਪਾਵਾਂਗੇ ਤੇ ਧਨੀਆ ਪਾਊਡਰ। ਮਿਰਚਾਂ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਆਪਾਂ ਪਹਿਲਾਂ ਹਰੀਆਂ ਵੀ ਪਾਈਆਂ ਸੀ। ਇਹ ਆਪਣਾ ਦੇਸੀ ਤਰੀਕਾ ਹੈਗਾ ਤੇ ਬਹੁਤ ਵਧੀਆ ਕੱਦੂ ਆਪਣਾ ਬਣਦਾ ਇਸ ਤਰ੍ਹਾਂ ਬਣਾਉਣ ਨਾਲ। ਤੇ ਇਹਨੂੰ ਆਪਾਂ ਹੁਣ 2-3 ਮਿੰਟ ਵਾਸਤੇ ਢੱਕ ਕੇ ਪਕਾਇਆ ਸੀ। ਦੇਖੋ ਆਪਣਾ ਕੱਦੂ ਬਣ ਗਿਆ ਕਿੰਨਾ ਵਧੀਆ। ਆਪਾਂ ਪਾਣੀ ਨਹੀਂ ਪਾਇਆ ਸੀ, ਆਪਾਂ ਕੱਦੂ ਭਾਫ ਨਾਲ ਹੀ ਬਣਾਇਆ। ਤੇ ਹੁਣ ਆਪਾਂ ਇਹ 'ਚ 1 ਕੱਪ ਦੁੱਧ ਲਿਆ। ਜਿਹੜਾ ਆਪਾਂ ਦੁੱਧ ਲਿਆ ਨਾ, ਇਹ ਪਹਿਲਾਂ ਆਪਾਂ ਗਰਮ ਕਰ ਲਿਆ ਸੀ, ਉਬਾਲਾ ਦੇ ਲਿਆ ਸੀ ਦੁੱਧ ਨੂੰ, ਆਪਾਂ ਠੰਡਾ ਨਹੀਂ ਪਾਇਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ, ਤੁਸੀਂ ਜਿੰਨੀ ਤਰੀ ਬਣਾਉਣੀ ਹੈ ਦੁੱਧ ਉਸ ਹਿਸਾਬ ਨਾਲ ਹੀ ਪਾ ਲਓ। ਦੁੱਧ ਆਪਾਂ ਜਦੋਂ ਵੀ ਪਾਉਣਾ, ਇੱਕ ਗੱਲ ਦਾ ਖਾਸ ਧਿਆਨ ਰੱਖਣਾ ਵੀ ਦੁੱਧ ਆਪਣਾ ਗਰਮ ਹੀ ਹੋਣਾ ਚਾਹੀਦਾ। ਆਪਾਂ ਠੰਡਾ ਦੁੱਧ ਪਾਵਾਂਗੇ ਤਾਂ ਆਪਣੀ ਸਬਜ਼ੀ ਵਿੱਚ ਖਰਾਬ ਹੋ ਜਾਊਗਾ। ਦੇਖੋ ਤੇ ਇਹਨੂੰ ਆਪਾਂ ਇੱਕ ਉਬਾਲਾ ਦੇਵਾਂਗੇ। ਇਹ ਦੁੱਧ ਵਾਲੀ ਸਬਜ਼ੀ ਆਪਣੀ ਬਹੁਤ ਵਧੀਆ ਤੇ ਖੋਏ ਵਰਗੀ ਬਣ ਕੇ ਤਿਆਰ ਹੁੰਦੀ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ। 1 ਕੱਪ ਦੁੱਧ ਨਾਲ ਆਪਾਂ ਸਬਜ਼ੀ ਘੀਆ ਕੱਦੂ ਦੀ ਬਣਾਈ ਹੈ। ਦੇਖੋ ਕਿੰਨੀ ਵਧੀਆ ਤੇ ਖੋਏ ਵਰਗੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਇਹ ਬਹੁਤ ਹੀ ਸੌਖਾ ਤਰੀਕਾ ਸੀ, ਇੱਕ ਵਾਰੀ ਇਹ ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਆਪਾਂ ਥੋੜ੍ਹੀ ਕਸੂਰੀ ਮੇਥੀ ਪਾ ਦਿਆਂਗੇ। ਦੇਖੋ ਆਪਣੀ ਸਬਜ਼ੀ ਦਾ ਕਲਰ ਤੇ ਬਿਲਕੁਲ ਹੀ ਖੋਏ ਵਰਗਾ ਟੇਸਟ ਆਪਣੀ ਸਬਜ਼ੀ ਦਾ। ਪਲੀਜ਼ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ like, ਸ਼ੇਅਰ, subscribe ਜ਼ਰੂਰ ਕਰਿਆ ਕਰੋ ਜੀ। ਦੇਖੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹਨੂੰ ਪਲੇਟ ਵਿੱਚ ਪਾਵਾਂਗੇ। ਆਪਣੀ ਇਹ ਸਬਜ਼ੀ ਖਾਣ ਵਾਸਤੇ ਰੈਡੀ ਹੈ। ਇਹ ਆਪਾਂ ਪਰੌਂਠੇ, ਪੂਰੀ, ਸਿੰਪਲ ਰੋਟੀ ਨਾਲ ਖਾ ਸਕਦੇ ਹਾਂ ਤੇ ਚਾਵਲ, ਜਿਵੇਂ ਵੀ ਤੁਸੀਂ ਖਾਣਾ ਚਾਹੁੰਦੇ ਖਾ ਸਕਦੇ ਹੋ। ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇੱਕ ਵਾਰੀ ਇਹ ਸਬਜ਼ੀ ਜ਼ਰੂਰ ਟਰਾਈ ਕਰਿਓ। ਦੇਖੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ recipe ਕਿਵੇਂ ਦੀ ਲੱਗੀ ਤੇ ਜ਼ਰੂਰ ਦੱਸਿਆ ਕਰੋ ਤਾਂ ਕਿ ਤੁਹਾਡੇ ਵਾਸਤੇ ਅੱਗੇ ਵੀ ਵਧੀਆ ਵਧੀਆ video ਲੈ ਕੇ ਆਈਏ।
ਇਹ ਸਬਜ਼ੀ ਆਪਣੀ ਸੌਖੇ ਤਰੀਕੇ ਨਾਲ ਹੀ ਤਿਆਰ ਹੋਈ ਹੈ ਤੇ ਕਿੰਨੀ ਵਧੀਆ ਆਪਣੀ ਬਣ ਕੇ ਤਿਆਰ ਹੋਈ ਹੈ। ਜਿੱਥੇ ਤੁਸੀਂ 1, 2, 4 ਰੋਟੀਆਂ ਖਾਓਗੇ, ਉੱਥੇ ਇਹ ਦੋ ਫਾਲਤੂ ਹੀ ਖਾਓਗੇ। ਦੇਖੋ ਆਪਣੀ ਸਬਜ਼ੀ ਦਾ ਕਲਰ। ਸਾਰਿਆਂ ਨੂੰ ਧੰਨਵਾਦ ਜੀ video ਦੇਖਣ ਲਈ।